ਸਰਕਾਰ ਦੀ ਤੇ ਸ਼ਰਾਬ ਦੇ ਠੇਕੇਦਾਰਾਂ ਦੀ ਰੜੀ ਮਿਲੀ ਭੁਗਤ ਕਰਕੇ ਅੱਜ ਬਹੁਤ ਵੱਡਾ ਨੁਕਸਾਨ ਬਾਰਡਰ ਇਲਾਕੇ 'ਚ ਹੋਇਆ ਕਿ 15 ਤੋਂ ਵੱਧ ਮੌਤਾਂ ਇੱਕ ਨਾਮੀ ਸ਼ਰਾਬ ਦੇ ਠੇਕੇਦਾਰ ਨੂੰ ਜਿਹਦੇ ਬਾਰੇ ਬੜੀ ਛੇਤੀ ਮੈਂ ਸਾਰੀਆਂ ਅ ਅਸਲੀਅਤ ਤੁਹਾਡੇ ਸਾਹਮਣੇ ਰੱਖੂੰਗਾ ਜਿਹੜਾ ਸਰਕਾਰ ਦਾ ਬਹੁਤ ਚਹੇਤਾ ਸਾਰੇ ਆਪਰੇਸ਼ਨ ਨੂੰ ਕਵਰ ਆਫ ਆਪਰੇਸ਼ਨ ਇਹਦਾ ਨਾਮ ਦਿੱਤਾ ਗਿਆ ਕਿ ਇਹ ਗੱਲ ਆਉਣ ਹੀ ਨਾ ਦੇਉ ਰਿਕਾਰਡ ਤੇ ਕਿ ਇਹ ਜਿਹੜੀ 15 ਤੋਂ 18 ਬੰਦਿਆਂ ਦੀ ਮੌਤ ਹੋ ਚੁੱਕੀ ਹੈ ਪੰਜ ਸੱਤ ਸੀਰੀਅਸ ਨੇ ਇਹਦਾ ਮੁੱਖ ਕਾਰਨ ਇਹ ਹੋਇਆ ਕਿ ਇਹ ਡੁਪਲੀਕੇਟ ਜ਼ਹਿਰੀਲੀ ਸ਼ਰਾਬ ਇੱਥੋਂ ਵੇਚੀ ਜਾ ਰਹੀ ਔਰ ਸਰਕਾਰ ਦੀ ਮਤਲਬ ਕਿ ਪ੍ਰੋਫਿਟ ਨਾਲ ਸ਼ਰਾਬ ਵੇਚੋ ਉਹਦਾ ਕਾਰਨ ਕੀ ਹੈ ਕਿਉਂਕਿ ਵੱਡਾ ਗਰੁੱਪ ਇੱਕ ਆਮ ਆਦਮੀ ਪਾਰਟੀ ਦਾ ਝੇਤਾ ਲੈ ਕੇ ਗਿਆ ਜੋ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਇਸ਼ਾਰੇ ਤੇ ਕੰਮ ਕਰਦਾ ਉਹਨਾਂ ਨੂੰ ਫਾਈਨਾਂਸ ਕਰਦਾ ਉਹਦਾ ਨੁਕਸਾਨ ਹੋ ਰਿਹਾ ਸੀ ਤੇ ਜਿਹੜਾ ਡੁਪਲੀਕੇਟ ਸ਼ਰਾਬ ਵੇਚ ਰਿਹਾ ਆਪ ਦਾ ਜਿਹੜਾ ਨੁਕਸਾਨ ਹੈ ਉਹਦੀ ਪਰਪਾਈ ਕਰਨ ਨੂੰ ਔਰ ਅੱਜ ਉਹਦੇ ਤੇ ਕਾਰਵਾਈ ਤੱਕ ਨਾ ਹੋਵੇ ਉਹਦੀ ਬਚਾਇਆ ਜਾਵੇ ਇਹ ਬੜੀ ਨਿੰਦਨਯੋਗ ਹੈ ਜਿੱਥੇ ਜਿਹੜੇ 14 ਲੋਕ ਤੋਂ ਵੱਧ ਜਿਹੜੇ ਚੜਾਈ ਕਰ ਗਏ ਆ ਜਿੱਥੇ ਮੈਂ ਉਹਨਾਂ ਦੇ ਪਰਿਵਾਰਾਂ ਨਾਲ ਨੁਕਸਾਨਜਾ ਕਰਦਾ ਕੰਪਨਸੇਸ਼ਨ ਕਟੋ ਕਟ 25-25 ਲੱਖ ਇੱਕ ਇੱਕ ਪਰਿਵਾਰ ਨੂੰ ਮਿਲਣਾ ਚਾਹੀਦਾ ਕਿਉਂਕਿ ਇੱਕ ਪਾਸੇ ਸਰਕਾਰ ਖਜ਼ਾਨੇ ਪਰ ਰਹੀ ਹੈ ਸ਼ਰਾਬ ਵੇਚ ਕੇ ਔਰ ਦੂਜੇ ਪਾਸੇ ਲੋਕਾਂ ਨੂੰ ਜ਼ਹਿਰੀਲੀ ਸ਼ਰਾਬ ਜੋ ਪਲਾ ਕੇ ਵੇਚ ਰਹੇ ਉਹਨਾਂ ਨੂੰ ਰੋਕਣ 'ਚ ناکਾਮ ਹੋ ਰਹੀ ਹੈ ਸਤਿਕਾਰ ਜੀ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਤੋਂ ਹਲਕਾ ਮਜੀਠੇ ਨਾਲ ਸੰਬੰਧਿਤ ਸਰਕਾਰ ਦੀ ਨਿਲਾਇਕੀ ਸਰਕਾਰ ਦੀ ਤੇ ਸ਼ਰਾਬ ਦੇ ਠੇਕੇਦਾਰਾਂ ਦੀ ਰੜੀ ਮਿਲੀ ਭੁਗਤ ਕਰਕੇ ਅੱਜ ਬਹੁਤ ਵੱਡਾ ਨੁਕਸਾਨ ਬਾਰਡਰ ਇਲਾਕੇ 'ਚ ਹੋਇਆ ਕਿ 15 ਤੋਂ ਵੱਧ ਮੌਤਾਂ ਜ਼ਹਿਰੀਲੀ ਸ਼ਰਾਬ ਪੀ ਕੇ ਲੋਕਾਂ ਦੀ ਹੋ ਗਈ ਹੈ ਹਲੇ ਵੀ 5-7 ਹੋਰ ਸੀਰੀਅਸਲੀ ਜੋ ਸੀਰੀਅਸ ਹਾਲਾਤ 'ਚ ਨੇ ਹਸਪਤਾਲਾਂ 'ਚ ਐਡਮਿਟ ਨੇ ਔਰ ਅਫਸੋਸ ਦੀ ਗੱਲ ਹੈ ਕਿ ਕਈ ਲੋਕਾਂ ਦਾ ਤਾਂ ਪੋਸਟ ਬਾਟਮ ਤੱਕ ਨਹੀਂ ਕਰਾਇਆ ਗਿਆ ਉਹਦਾ ਕਾਰਨ ਸਿੱਧਾ ਕਿ ਸਰਕਾਰ ਇੱਕ ਨਾਮੀ ਸ਼ਰਾਬ ਦੇ ਠੇਕੇਦਾਰ ਨੂੰ ਜਿਹਦੇ ਬਾਰੇ ਬੜੀ ਛੇਤੀ ਮੈਂ ਸਾਰੀਆਂ ਹੀ ਅ ਅਸਲੀਅਤ ਤੁਹਾਡੇ ਸਾਹਮਣੇ ਰੱਖੂੰਗਾ ਜਿਹੜਾ ਸਰਕਾਰ ਦਾ ਬਹੁਤ ਚਹੇਤਾ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ ਰਾਈਟ ਹੈਂਡ ਮੈਨ ਹੈ ਫਾਈਨੈਂਸਰ ਹੈ ਔਰ ਇਹੀ ਕਾਰਨ ਹੈ ਕਿ ਉਹਦੀ ਜਾਨ ਬਚਾਉਣ ਲਈ ਇਹ ਸਾਰੇ ਆਪਰੇਸ਼ਨ ਨੂੰ ਕਵਰ ਅਪ ਆਪਰੇਸ਼ਨ ਨੇ ਇਹਦਾ ਨੋ ਦਿੱਤਾ ਗਿਆ ਕਿ ਇਹ ਗੱਲ ਆਉਣ ਹੀ ਨਾ ਦੇਉ ਰਿਕਾਰਡ ਤੇ ਕਿ ਇਹ ਜਿਹੜੀ 15 ਤੋਂ 18 ਬੰਦਿਆਂ ਦੀ ਮੌਤ ਹੋ ਚੁੱਕੀ ਹੈ ਪੰਜ ਸੱਤ ਸੀਰੀਅਸ ਨੇ ਇਹਦਾ ਮੁੱਖ ਕਾਰਨ ਇਹ ਹੋਇਆ ਕਿ ਇਹ ਡੁਪਲੀਕੇਟ ਜ਼ਹਿਰੀਲੀ ਸ਼ਰਾਬ ਇਥੋਂ ਵੇਚੀ ਜਾ ਰਹੀ ਔਰ ਸਰਕਾਰ ਦੀ ਇੱਕ ਸਾਈਜ਼ ਮਹਿਕਮੇ ਦੀ ਕਈ ਆਪਸਨਾ ਦੀ ਰਲਿ ਮਿਲੀ ਭੁਗਤ ਵੇਖੋ ਕੁਛ ਦਿਨ ਪਹਿਲਾਂ ਇਹਨਾਂ ਨੇ ਜੋ ਸਰਕਾਰੀ ਰੇਟਾਂ ਤੇ ਸ਼ਰਾਬ ਵੇਚ ਰਹੇ ਸੀ ਆਰ ਕੇ ਵਾਈਨਜ਼ਨ ਕੰਪਨੀ ਉਹਨਾਂ ਦਾ ਚਲਾਨ ਕੀਤਾ ਕਿ ਨਹੀਂ ਤੁਸੀਂ ਵੱਡੀ ਉੱਚਾਈ ਰੇਟ ਤੇ ਸ਼ਰਾਬ ਵੇਚੋ ਮਤਲਬ ਕਿ ਪ੍ਰੋਫਿਟ ਨਾਲ ਸ਼ਰਾਬ ਵੇਚੋ ਦਾ ਕਾਰਨ ਕੀ ਹੈ ਕਿਉਂਕਿ ਵੱਡਾ ਗਰੁੱਪ ਇੱਕ ਆਮ ਆਦਮੀ ਪਾਰਟੀ ਦਾ ਝੇਤਾ ਲੈ ਕੇ ਗਿਆ ਜੋ ਅੱਜ ਕੱਲ ਆਮ ਆਦਮੀ ਪਾਰਟੀ ਦੇ ਇਸ਼ਾਰੇ ਤੇ ਕੰਮ ਕਰਦਾ ਉਹਨਾਂ ਨੂੰ ਫਾਈਨਾਂਸ ਕਰਦਾ ਉਹਦਾ ਨੁਕਸਾਨ ਹੋ ਰਿਹਾ ਸੀ ਔਰ ਚਲਾਨ ਕਰਤੇ ਗਏ ਜਿਹੜਾ ਸਰਕਾਰੀ ਰੇਟ ਤੇ ਸ਼ਰਾਬ ਵੇਚ ਰਿਹਾ ਉਹਨਾਂ ਦੀਆਂ ਦੁਕਾਨਾਂ ਬੰਦ ਕਰਤੀਆਂ ਖਬਰਾਂ ਲੱਗੀਆਂ ਮੈਂ ਉਦੋਂ ਵੀ ਨਹੀਂ ਬੋਲਿਆ ਕਿਉਂਕਿ ਜੰਗ ਵਾਲਾ ਮਾਹੌਲ ਸੀ ਮਗਰ ਅੱਜ ਹਾਲਾਤ ਵੇਖ ਲਓ ਕਿ ਤੁਸੀਂ ਜੇ ਕੋਈ ਸਹੀ ਕੰਮ ਕਰ ਰਿਹਾ ਉਹਦੀ ਤਾਂ ਦੁਕਾਨਾਂ ਬੰਦ ਕਰ ਰਹੇ ਹੋ ਤੇ ਜਿਹੜਾ ਡੁਪਲੀਕੇਟ ਸ਼ਰਾਬ ਵੇਚ ਰਿਹਾ ਆਪ ਦਾ ਜਿਹੜਾ ਨੁਕਸਾਨ ਹੈ ਉਹਦੀ ਪਰਪਾਈ ਕਰਨ ਨੂੰ ਔਰ ਅੱਜ ਉਹਦੇ ਤੇ ਕਾਰਵਾਈ ਤੱਕ ਨਾ ਹੋਵੇ ਉਹਦੀ ਬਚਾਇਆ ਜਾਵੇ ਇਹ ਬੜੀ ਨਿੰਦਨਯੋਗ ਹੈ ਜਿੱਥੇ ਜਿਹੜੇ 14 ਲੋਕ ਤੋਂ ਵੱਧ ਜਿਹੜੇ ਚੜਾਈ ਕਰ ਗਏ ਹੈ ਜਿੱਥੇ ਮੈਂ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦਾ ਇਮੀਡੀਏਟਲੀ ਕਾਰਵਾਈ ਦੀ ਮੰਗ ਕਰਦਾ આરોપી ਅਰੈਸਟ ਹੋਣੇ ਚਾਹੀਏ ਚਾਹੀਦੇ ਨੇ ਇਹ ਤਣਾਟ ठेकेदार ਸਰਕਾਰ ਦਾ ਮੋਚਦਾ ਵਾਲ ਇਮੀਡੀਏਟਲੀ ਅਰੈਸਟ ਹੋਣਾ ਚਾਹੀਦਾ ਔਰ ਨਾਲ ਦੀ ਨਾਲ ਇਹ ਪਰਿਵਾਰਾਂ ਨੂੰ ਬਣਦਾ ਕੰਪਨਸੇਸ਼ਨ ਘਟੋ ਘਟ 25-25 ਲੱਖ ਇੱਕ-ਇੱਕ ਪਰਿਵਾਰ ਨੂੰ ਮਿਲਣਾ ਚਾਹੀਦਾ ਕਿਉਂਕਿ ਇੱਕ ਪਾਸੇ ਸਰਕਾਰ ਖਜ਼ਾਨੇ ਪਰ ਰਹੀ ਹੈ ਸ਼ਰਾਬ ਵੇਚ ਕੇ ਔਰ ਦੂਜੇ ਪਾਸੇ ਲੋਕਾਂ ਨੂੰ ਜ਼ਹਿਰੀਲੀ ਸ਼ਰਾਬ ਜੋ ਪਲਾ ਕੇ ਵੇਚ ਰਹੇ ਉਹਨਾਂ ਨੂੰ ਰੋਕਣ 'ਚ ناکਾਮ ਹੋ ਰਹੀ ਹੈ ਤੇ ਜਿਹੜੇ ਕਹਿੰਦੇ ਸੀ ਅਸੀਂ 10,000 15,000 ਕਰੋੜ ਇਕਸਾਈ ਚੋਂ ਕਮਾਈ ਕਰ ਲਈ ਹੈ ਫਿਰ ਭਾਈ ਛੋਟੀ ਨਲੈਕੀ ਕਾਰਨ ਇਹ ਮੌਤਾ ਹੋਈਆਂ ਉਹਨੂੰ ਚੱਲ ਕੇ ਉਹਨਾਂ ਪਰਿਵਾਰਾਂ ਦੀ ਬਾਹ ਫੜੋ ਇਸ ਲਈ ਮੈਂ ਇਮੀਡੀਏਟਲੀ ਐਕਸ਼ਨ ਦੀ ਮੰਗ ਕਰਦਾ ਔਰ ਪਰਿਵਾਰਾਂ ਨਾਲ ਜਿੱਥੇ ਦੁੱਖ ਸਾਂਝਾ ਕਰਦਾ ਉਹਨਾਂ ਪਰਿਵਾਰਾਂ ਦੀ ਬਾਹ ਫੜਨ ਦੀ ਗੱਲ ਵੀ ਸਰਕਾਰ ਅੱਗੇ ਰੱਖਦਾ ਹਾਂ ਬਹੁਤ ਬਹੁਤ ਧੰਨ